ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਮੌਸਮ ਦੀ ਨਵੀਂ ਜਾਣਕਾਰੀ ਦੀ ਅਪਡੇਟ ਵਿੱਚ। ਗੱਲ ਕਰਾਂਗੇ ਜੀ ਅਸੀਂ ਇਸ ਵੀਡੀਓ ਦੇ ਵਿੱਚ ਇੱਕ ਜੂਨ ਤੋਂ ਲੈ ਕੇ ਚਾਰ ਜੂਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਬੱਦਲਵਾਈ, ਮੀਂਹ, ਹਨੇਰੀ, ਕਿਉਂਕਿ ਬੀਤੇ ਦਿਨੀ ਜੋ ਮੀਂਹ ਪਏ ਨੇ ਪੰਜਾਬ ਦੇ ਵਿੱਚ ਤੀਹ ਤਰੀਕ ਦੇ ਨੇੜੇ ਤੇੜੇ, ਤਾਂ ਉਹਨਾਂ ਦੇ ਕਰਕੇ ਥੋੜ੍ਹਾ ਜਿਹਾ ਤਾਪਮਾਨ ਦੇ ਵਿੱਚ ਗਿਰਾਵਟ ਤਾਂ ਆਈ ਸੀ, ਫਿਰ ਦੁਬਾਰਾ ਤੋਂ ਫਿਰ ਹੁਣ ਤਾਪਮਾਨ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਕੀ ਹਾਲਾਤ ਨੇ ਬੱਦਲਵਾਈ ਦੇ, ਮੀਂਹ ਦੇ, ਆਉਂਦੇ ਦਿਨਾਂ ਵਿੱਚ ਕੀ ਅਲਰਟ ਜਾਰੀ ਹੋਇਆ ਹੈ, ਕਿਸ ਕਿਸ ਇਲਾਕੇ ਵਿੱਚ ਮੀਂਹ ਹੋਵੇਗਾ, ਮੌਨਸੂਨ ਦੀ ਕੀ ਅਪਡੇਟ ਹੈ, ਸਾਰੀ ਜਾਣਕਾਰੀ ਤੁਹਾਡੇ ਤੱਕ ਦੇਵਾਂਗੇ। ਨਾਲ ਦੀ ਨਾਲ ਦੱਸਾਂਗੇ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਪੰਜਾਬ ਵਿੱਚ ਕਦੋਂ ਆਵੇਗਾ, ਕਿਸ ਸਪੀਡ ਨਾਲ ਚੱਲ ਰਿਹਾ, ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੰਜਾਬ ਦੇ ਵਿੱਚ ਲਗਾਤਾਰ ਧੁੱਪ ਦੇ ਹੀ ਮਾਹੌਲ ਬਣੇ ਹੋਏ ਨੇ। ਹੁਣ ਅਗਲੀ ਅਪਡੇਟ ਦਿੰਦੇ ਆ ਜੀ ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਜੂਨ ਮਹੀਨੇ ਵਿੱਚ ਮੀਂਹ ਦੇ ਕੀ ਹਾਲਾਤ ਨੇ। ਇੱਕ ਤਰੀਕ ਤੋਂ ਲੈ ਕੇ ਆਪਾਂ ਚਾਰ ਜੂਨ ਦੀ ਗੱਲ ਕਰਾਂਗੇ। ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਤੇ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਕਮੈਂਟਸ ਦੇ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰਾਂਗੇ ਜੀ ਆਪਾਂ ਇੱਕ ਜੂਨ ਤੋਂ ਲੈ ਕੇ ਚਾਰ ਜੂਨ ਦੇ ਹਾਲਾਤਾਂ ਦੀ। ਤੁਸੀਂ ਦੇਖੋਗੇ ਤਾਂ ਯੈਲੋ ਅਲਰਟ ਜਾਰੀ ਹੈ ਜੀ ਇੱਕ ਤਰੀਕ ਤੋਂ ਲੈ ਕੇ, ਤੁਹਾਨੂੰ ਥੋੜ੍ਹਾ ਜਿਹਾ ਡਾਰਕ ਕਰਕੇ ਦਿਖਾਈਏ, ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਦੇ ਵਿਚਕਾਰ ਇੱਕ, ਦੋ, ਤਿੰਨ ਅਤੇ ਚਾਰ ਦਿਨ ਲਗਾਤਾਰ ਥੰਡਰਸਟਾਰਮ, ਲਾਈਟਨਿੰਗ, ਤੀਹ ਤੋਂ ਚਾਲੀ ਕਿਲੋਮੀਟਰ ਦੀਆਂ ਹਵਾਵਾਂ, ਧੂੜ ਭਰੀਆਂ ਹਵਾਵਾਂ ਅਤੇ ਨਾਲ ਦੀ ਨਾਲ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹਦੇ ਵਿੱਚ ਇੱਕ ਅਤੇ ਦੋ ਤਰੀਕ ਨੂੰ ਪੰਜਾਬ ਦੇ ਉੱਤਰੀ ਪੂਰਬੀ ਇਲਾਕੇ ਦੇ ਵਿੱਚ ਮੀਂਹ ਹੈ, ਜਿਹਦੇ ਵਿੱਚ ਮਾਝਾ ਦੁਆਬਾ ਇਲਾਕਾ ਜ਼ਿਆਦਾਤਰ ਸ਼ਾਮਿਲ ਹੁੰਦਾ ਦਿਖਾਈ ਦੇ ਰਿਹਾ। ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਲੁਧਿਆਣੇ ਦਾ ਕੁਛ ਕੁ ਇਲਾਕਾ, ਮਲੇਰਕੋਟਲੇ ਦਾ ਕੁਛ ਕੁ ਇਲਾਕਾ, ਜਲੰਧਰ ਤੋਂ ਲੁਧਿਆਣੇ ਦੇ ਵਿਚਕਾਰ ਦੇ ਕੁਛ ਕੁ ਇਲਾਕੇ, ਇਹ ਜ਼ਿਆਦਾਤਰ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਬਾਕੀ ਇਲਾਕੇ ਜਿਹੜੇ ਫਾਜ਼ਿਲਕਾ, ਫਿਰੋਜ਼ਪੁਰ, ਮਲੋਟ, ਮੁਕਤਸਰ, ਤਰਨਤਾਰਨ ਤੋਂ ਹੱਲੇ ਵਾਲੀ ਜਿਹੜੀ ਬੈਲਟ ਹੈ, ਇਹਦੇ ਵਿਚਕਾਰ ਮੀਂਹ ਦੇ ਹਾਲਾਤ ਘੱਟ ਨੇ ਥੋੜ੍ਹੀ ਬਹੁਤੀ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿਚਕਾਰ ਅਜੇ ਉੱਤਰ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਮੌਸਮ ਠੀਕ ਹੈ, ਖੁਸ਼ਕ ਹੈ। ਬਾਕੀ ਇਲਾਕਿਆਂ ਦੇ ਵਿਚਕਾਰ ਹਿਮਾਚਲ ਵੱਲੋਂ ਜਦੋਂ ਹਵਾਵਾਂ ਆਉਣਗੀਆਂ, ਦੱਖਣ ਪੂਰਬੀ ਹਵਾਵਾਂ ਆਉਣਗੀਆਂ, ਤਾਂ ਮੀਂਹ ਦੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ। ਮਤਲਬ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਾਂ, ਲਗਾਤਾਰ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਬਾਕੀ ਇਹ ਜਿਹੜੇ ਮੌਸਮ ਦੇ ਅਨੁਮਾਨ ਆਧਾਰਿਤ ਇੱਕ ਅਪਡੇਟ ਹੁੰਦੀ ਹੈ, ਇਸ ਦੇ ਵਿੱਚ ਚੇਂਜ ਹੁੰਦੇ ਰਹਿੰਦੇ ਨੇ, ਤਾਂ ਹੀ ਅਸੀਂ ਲਗਾਤਾਰ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਅਸੀਂ ਮੌਸਮ ਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਸਾਂਝੀ ਕਰੀਏ ਤਾਂ ਉਹ ਜਾਣਕਾਰੀ ਤੁਹਾਨੂੰ ਮਿਲ ਸਕੇ, ਕਿਉਂਕਿ ਜਿਹੜੀ ਜਾਣਕਾਰੀ ਹੁੰਦੀ ਹੈ ਸਮੇਂ-ਸਮੇਂ 'ਤੇ ਚੇਂਜ ਹੁੰਦੀ ਰਹਿੰਦੀ ਹੈ। ਗਰਮੀਆਂ ਦੇ ਮੌਸਮ ਵਿੱਚ ਖਾਸ ਕਰਕੇ ਪੰਜਾਬ ਦਾ ਮੌਸਮ ਦੀ ਪ੍ਰੈਡਿਕਸ਼ਨ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਸੀਂ ਤਾਂ ਹੀ ਰਿਕੁਐਸਟ ਕਰਦੇ ਹੁੰਦੇ ਹਾਂ ਕਿ ਲਗਾਤਾਰ ਵੀਡੀਓ ਨੂੰ ਦੇਖੋ, ਚੈਨਲ ਦੇ ਉੱਪਰ ਕੋਈ ਵੀ ਨਵੀਂ ਵੀਡੀਓ ਆਉਂਦੀ ਹੈ ਉਹਨੂੰ ਜ਼ਰੂਰ ਦੇਖੋ, ਬਿਨਾਂ ਸਕਿੱਪ ਕਰੇ ਤੇ ਦੇਖੋ। ਬਾਕੀ ਇਹ ਮੀਂਹ ਦੀ ਜਿਹੜੀ ਸੰਭਾਵਨਾ ਹੈ ਫਿਲਹਾਲ ਬਣਦੀ ਹੋਈ ਚਾਰ ਤਰੀਕ ਤੱਕ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਅਗਰ ਆਵੇਗੀ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਜਲਦ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।